ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਚੈਨਲ ਤੇ ਨਵੇਂ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ, ਬੈਲ ਵਾਲਾ ਬਟਨ ਜ਼ਰੂਰ ਦਬਾਓ ਤਾਂ ਜੋ ਵਧੀਆ ਤੋਂ ਵਧੀਆ ਹਰ ਇੱਕ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਤੇ ਜਿਹੜੇ ਕਿਸਾਨ ਵੀਰ ਫੇਸਬੁੱਕ ਪੇਜ ਦੇ ਉੱਪਰ ਵੀਡੀਓ ਦੇਖ ਰਹੇ ਨੇ, ਪੇਜ ਨੂੰ ਫੋਲੋ ਜ਼ਰੂਰ ਕਰਿਓ। ਤੇ ਕਿਸਾਨ ਵੀਰੋ, ਜਿੱਦਾਂ ਤੁਹਾਨੂੰ ਪਤਾ ਹੀ ਹੈ, ਆਪਾਂ ਤੁਹਾਡੇ ਨਾਲ ਕੱਲ੍ਹ ਸ਼ਾਮ ਨੂੰ ਵੀਡੀਓ ਸ਼ੇਅਰ ਕਰੀ ਸੀਗੀ ਤੇ ਮੱਕੀ ਦੇ ਬਾਰੇ ਦੇ ਵਿੱਚ, ਤੇ ਅੱਜ ਆਪਾਂ ਤੁਹਾਨੂੰ ਉਸ ਚੀਜ਼ ਦਾ ਰਿਜ਼ਲਟ ਦਿਖਾਵਾਂਗੇ ਵੀਡੀਓ ਦੇ ਵਿੱਚ। ਅੱਗੇ ਵੀਡੀਓ ਆਪਾਂ ਨਾਲ ਇਹਦੇ ਕਲਿੱਪ ਐਡ ਕੀਤਾ ਗਾ। ਤੇ ਕਿਸਾਨ ਵੀਰੋ, ਮੈਂ ਤੁਹਾਨੂੰ ਉਸ ਤੋਂ ਪਹਿਲਾਂ ਇਹ ਦੱਸਣਾ ਚਾਹੁੰਦਾ ਗਾ ਵੀ ਦੇਖੋ, ਸਪਰੇਹਾਂ ਮਹਿੰਗੀਆਂ ਸਸਤੀਆਂ ਹੁੰਦੀਆਂ ਨੇ, ਸਾਰਾ ਕੁਛ ਹੁੰਦਾ, ਤੇ ਰਿਜ਼ਲਟ ਆਪਾਂ ਦੇਖਣਾ ਹੁੰਦਾ ਗਾ ਵੀ ਐਂ ਨਹੀਂ ਹੁੰਦਾ ਵੀ ਆਪਾਂ ਨੂੰ ਮਹਿੰਗੀ ਦਵਾਈ ਵੱਧ ਰਿਜ਼ਲਟ ਦਊ ਜਾਂ ਉਹ ਸਸਤੀ ਨੇ ਰਿਜ਼ਲਟ ਨਹੀਂ ਦੇਣਾ। ਤਾਂ ਮੈਂ ਕਿਸਾਨ ਵੀਰੋ ਇਹ ਟਰਾਇਲ ਤਾਂ ਹੀ ਲਾਇਆ ਸੀਗਾ, ਮੰਨ ਕੇ ਚਲੋ ਵੀ ਆਪਾਂ ਨੂੰ ਪਤਾ ਲੱਗ ਜੂਗਾ ਵੀ ਹਾਂ ਯਾਰ ਚੀਜ਼ ਇਹ ਰਿਜ਼ਲਟ ਦਿੰਦੀ ਆ ਕਿ ਨਾ ਦਿੰਦੀ ਆ। ਜਿਹੜੀ ਆਪਾਂ ਕੱਲ੍ਹ ਤੁਹਾਨੂੰ ਦੱਸਿਆ ਸੀ triacontanol ਸਾਲਟ ਤੇ Miraculan, D O W Dow company ਦੀ ਇਹ ਦਵਾਈ ਹੈ ਬਾਈ ਨੇਮ, ਤੇ ਸਾਢੇ ਕੁ ਚਾਰ ਸੌ ਦਾ ਲੀਟਰ ਮਿਲਦਾ, ਸਵਾ ਕੁ ਸੌ ਰੁਪਏ ਕਿੱਲੇ ਦੇ ਹਿਸਾਬ ਨਾਲ। ਜੇ ਤੁਸੀਂ ਇਹਨੂੰ ਮੰਨ ਕੇ ਚੱਲ ਪਓ ਇੱਕ ਸੌ ਵੀਹ ਕੁ ਰੁਪਈਏ ਕਿੱਲੇ ਦੇ ਹਿਸਾਬ ਨਾਲ, ਪੰਦਰਾਂ ਕੁ ਰੁਪਈਏ ਦੇ ਹਿਸਾਬ ਨਾਲ ਤੁਹਾਨੂੰ ਇਹ ਕਿੱਲੇ ਦਾ ਪੈਂਦਾ। ਜੇ ਚਾਰ ਕਿੱਲਿਆਂ ਦੇ ਕਰ ਦਿਓ, ਮੈਂ ਤਿੰਨ 'ਤੇ ਕਰਿਆ ਕਿਉਂਕਿ ਮੱਕੀ ਥੋੜ੍ਹੀ ਜਿਹੀ ਆਪਣੀ ਵੱਡੀ ਸੀ। ਅਤੇ ਕਿਸਾਨ ਵੀਰੋ, ਰਿਜ਼ਲਟ ਮੈਨੂੰ ਬਹੁਤ ਟੌਪ ਦਾ ਮਿਲਿਆ। ਮੈਨੂੰ ਉਮੀਦ ਨਹੀਂ ਸੀ ਵੀ ਇੰਨਾ ਤਕੜਾ ਰਿਜ਼ਲਟ ਇਹ ਚੀਜ਼ ਦਊਗੀ, ਪਰ ਬਹੁਤ ਤਕੜਾ ਰਿਜ਼ਲਟ ਦਿੱਤਾ। ਮੈਂ ਖੁਦ ਹੈਰਾਨ ਆਗਾ ਵੀ ਚੌਥੇ ਦਿਨ ਦੇ ਚਾਰ ਦਿਨਾਂ ਬਾਅਦ ਵੀ ਮੱਕੀ ਨੇ ਇੰਨਾ ਜ਼ਿਆਦਾ ਆਪਾਂ ਨੂੰ ਗਰੋਥ ਦਿਖਾਈ। ਹੁਣ ਅੱਗੇ ਵੀਡੀਓ ਇਹਦੀ ਆਪਣੀ ਆਊਗੀ ਮੱਕੀ ਦੀ, ਜੋ ਮੈਂ ਮੰਨ ਕੇ ਚਲੋ ਦੁਬਾਰਾ ਸ਼ੂਟ ਕਰੀ ਸੀਗੀ। ਆ ਪਹਿਲਾਂ ਆਹ ਮੱਕੀ ਹੈ ਜਿਹੜੀ, ਇਹ ਪਹਿਲਾਂ ਦੀ ਹੈ ਜਿੱਦਣ ਕਰੀ ਆ, ਅਤੇ ਹੁਣ ਜਿਹੜੀ ਕਲਿੱਪ ਆਊ ਕਿਸਾਨ ਵੀਰੋ, ਉਹ ਕਰੀ ਤੋਂ ਬਾਅਦ ਦੀ ਆ। ਸਿਰਫ ਚਾਰ ਦਿਨਾਂ 'ਚ ਰਿਜ਼ਲਟ ਹੈ। ਅਤੇ ਕਿਸਾਨ ਵੀਰੋ, ਦੇਖ ਲਓ ਤੁਸੀਂ ਚਾਰ ਦਿਨਾਂ ਦੇ ਵਿੱਚ ਮੱਕੀ ਦਾ ਰਿਜ਼ਲਟ ਕਿੰਨਾ ਤਕੜਾ ਦਿੱਤਾ। ਵੀਰੋ, ਐਂ ਲਫਦੀ ਆਉਂਦੀ ਆ ਮੱਕੀ ਵੀ ਹਾਂ ਮੇਰੇ 'ਤੇ ਕੁਛ ਕਰਿਆ, ਨਾਲੇ ਬਿਲਕੁਲ ਸਸਤੀ ਸਪਰੇਅ। ਇੰਨਾ ਤਕੜਾ ਰਿਜ਼ਲਟ ਮੈਂ ਕਦੇ ਕਿਸੇ ਦਵਾਈ ਦਾ ਨਹੀਂ ਦੇਖਿਆ ਜਿੰਨਾ ਇਹਦਾ ਦੇ ਮਿਲਿਆ ਗਾ। ਅਤੇ ਮੈਂ ਤਾਂ ਹੁਣ ਜਿਵੇਂ ਕਿਸਾਨ ਵੀਰੋ ਆਪਾਂ ਕਣਕ ਵਾਲੇ ਵਾਹਣ ਦੇ ਵਿੱਚ ਵੀ ਮੱਕੀ ਬੀਜ ਦਿੰਦੇ ਹਾਂ, ਕਿਉਂਕਿ ਪਸ਼ੂਆਂ ਕਰਕੇ ਆਪਾਂ ਨੂੰ ਸਰਦਾ ਨਹੀਂ ਹੈਗਾ ਸਾਈਲੇਜ ਦਾ, ਅਤੇ ਆਪਾਂ ਉਹਦੇ ਵਿੱਚ ਕਿਸਾਨ ਵੀਰੋ ਇਹੀ ਸਪਰੇਹਾਂ ਦੇਣੀਆਂ ਨੇ ਦੋ ਲਗਾਤਾਰ ਅੱਠ ਅੱਠ ਦਿਨ ਦੇ ਫਰਕ ਨਾਲ। ਤਾਂ ਕਿਸਾਨ ਵੀਰੋ, ਤੁਸੀਂ ਇਹ ਦੇਖ ਲਓ ਵੀ ਟਾਂਡੇ ਦਾ ਸਾਈਜ਼, ਪੱਤੇ ਦਾ ਸਾਈਜ਼, ਪੱਤੇ ਦਾ ਰੰਗ ਇੰਨਾ ਵਧੀਆ ਬਣਾਤਾ ਇਹਨੇ, ਤੁਸੀਂ ਗੱਲ ਛੱਡੋ। ਮੰਨ ਕੇ ਚਲੋ ਤੁਹਾਨੂੰ ਇਹ ਸਪਰੇਅ ਜੇ ਦੋਨੇ ਚੀਜ਼ਾਂ ਜ਼ਿੰਕ ਚਲੇਟਡ ਤੇ ਇਹ ਤੁਹਾਨੂੰ ਤਿੰਨ ਸੌ ਰੁਪਏ ਕਿੱਲੇ ਦੀਆਂ ਵੀ ਪੈਂਦੀਆਂ ਨੇ, ਤੁਹਾਨੂੰ ਕੋਈ ਮਾੜੀਆਂ ਨਹੀਂ ਹੈਗੀਆਂ, ਤੁਹਾਨੂੰ ਪੂਰਾ ਵਧੀਆ ਹੀ ਰਿਜ਼ਲਟ ਦੇਣਗੀਆਂ ਇਹ, ਪੂਰਾ ਟੌਪ ਦਾ। ਮੱਕੀ ਵੀਰੇ ਐਂ ਕੰਨ ਖੜੀ ਖੜੇ ਕਰੀ ਖੜੀ ਆ ਵੀ ਐਂ ਮਤਲਬ ਕਿ ਵੀ ਰੋਜ਼ ਮੰਨ ਕੇ ਚਲੋ ਤੁਸੀਂ ਚਾਰ ਉਂਗਲ ਵਾਂਗੂ ਵੱਧ ਰਹੀ ਆ, ਇੰਨਾ ਵਧੀਆ ਗਰੋਥ ਦਿੱਤੀ ਹੈ ਇਹ ਚੀਜ਼ ਨੇ। ਮੈਂ ਕਿਸਾਨ ਵੀਰੋ ਤੁਹਾਨੂੰ ਇਹ ਚੀਜ਼ ਦੀ ਮਤਲਬ ਕਿ ਸਲਾਹ ਦਿੰਦਾ ਵੀ ਜਿਹੜੇ ਕਿਸੇ ਕਿਸਾਨ ਵੀਰ ਦੀ ਮੱਕੀ ਹਜੇ ਵੀਹ ਪੱਚੀ ਦਿਨ ਦੀ ਹੈਗੀ ਆ, ਤੀਹ ਦਿਨ ਦੀ, ਤੁਸੀਂ ਇੱਕ ਵਾਰ ਕਰਕੇ ਜ਼ਰੂਰ ਦੇਖੋ, ਬਹੁਤ ਤਕੜਾ ਰਿਜ਼ਲਟ ਮਿਲੂ ਤੁਹਾਨੂੰ। ਪਰ ਪਾਣੀ ਡੇਢ ਸੌ ਲੀਟਰ ਪਾਣੀ ਜ਼ਰੂਰ ਲਾਇਓ ਅਤੇ ਤਿੰਨ ਕਿੱਲਿਆਂ ਦੇ ਵਿੱਚ ਮੈਂ ਲੀਟਰ ਪਾਇਆ, ਮੈਂ ਤੁਹਾਨੂੰ ਤਿੰਨ 'ਚ ਕਹੂੰਗਾ Miraculan ਦਾ, ਤਿੰਨ ਕਿੱਲਿਆਂ ਦੇ ਵਿੱਚ ਲੀਟਰ ਪਾ ਕੇ ਕਰੋ, ਤੁਹਾਨੂੰ ਪੂਰਾ ਤਕੜਾ ਰਿਜ਼ਲਟ ਮਿਲੂਗਾ। ਤੁਸੀਂ ਕਿਸਾਨ ਵੀਰੋ ਪਹਿਲਾਂ ਵੀਡੀਓ ਦੇ ਵਿੱਚ ਸ਼ੁਰੂ ਦੇ ਵਿੱਚ ਜਿਹੜੀ ਮੱਕੀ ਸੀਗੀ ਉਹ ਜਿਸ ਦਿਨ ਸਪਰੇਅ ਕਰੀ ਆ ਉੱਦਣ ਦੀ ਸੀ ਅਤੇ ਆਹ ਸਪਰੇਅ ਤੋਂ ਚਾਰ ਦਿਨ ਬਾਅਦ ਦੀ ਵੀਡੀਓ ਆ। ਆਪਣਾ ਕੋਈ ਕੰਪਨੀ ਨਾਲ ਨਹੀਂ ਕਿਸਾਨ ਵੀਰੋ ਕੋਈ ਹੈਗਾ ਸਮਝੌਤਾ ਵੀ ਆਪਾਂ ਕੰਪਨੀ ਦੀ ਪ੍ਰਮੋਸ਼ਨ ਕਰਨੀ ਹੈ, ਨਹੀਂ, ਆਪਾਂ ਸਿਰਫ ਤੁਹਾਨੂੰ ਸਸਤੇ ਪ੍ਰੋਡਕਟ ਦੱਸਣੇ ਨੇ ਜਿਨ੍ਹਾਂ ਨਾਲ ਰਿਜ਼ਲਟ ਵਧੀਆ ਮਿਲੇ। ਉਮੀਦ ਆ ਕਿਸਾਨ ਵੀਰੋ ਜਿਹੜੀ ਆਪਾਂ ਤੁਹਾਨੂੰ ਇਹ ਜਾਣਕਾਰੀ ਦਿੱਤੀ ਹੈ, ਜਿਹੜੀ ਚੀਜ਼ ਬਾਰੇ ਜਾਣਕਾਰੀ ਦਿੱਤੀ ਹੈ, ਤੁਸੀਂ ਜ਼ਰੂਰ ਵਰਤ ਕੇ ਦੇਖੋਗੇ ਅਤੇ ਤੁਹਾਨੂੰ ਸਾਰੀ ਜਾਣਕਾਰੀ ਆਪਣੀ ਵਧੀਆ ਲੱਗੀ ਹੋਵੇਗੀ। ਆਪਾਂ ਕਿਸਾਨ ਵੀਰੋ ਇਸੇ ਤਰ੍ਹਾਂ ਤੁਹਾਡੇ ਲਈ ਪ੍ਰੋਡਕਟ ਲੈ ਕੇ ਆਉਂਦੇ ਰਹਾਂਗੇ ਅਤੇ ਇਸੇ ਤਰ੍ਹਾਂ ਤੁਸੀਂ ਚੈਨਲ ਨੂੰ ਪਿਆਰ ਦਿੰਦੇ ਰਹੋ। ਧੰਨਵਾਦ।